ਪੰਚਾਂ ਵਿੱਚੋਂ ਪੰਚ, ਪੰਚ ਗੁਰਦੀਪ ਸਿੰਘ। ਅੱਜ ਆਪਾਂ ਖੜੇ ਹਾਂ ਕਰਮਗੜ੍ਹ, ਜਿਹੜੇ ਕਿ ਪੰਚ ਬਹੁਤ ਹੀ ਜੁਝਾਰੂ ਉਮਰ ਦੇ ਪੰਚ ਨੇ ਤੇ ਜਿਨ੍ਹਾਂ ਨੇ ਸੋਚਿਆ ਤਾਂ ਮੈਂ ਐਮਐਲਏ ਤੇ ਸਰਪੰਚ ਲਈ ਸੀਗਾ, ਪਰ ਅੱਜ ਉਹ ਪੰਚੀ ਦੀ ਚੋਣ ਲੜਨ ਜਾ ਰਹੇ ਨੇਗੇ ਤੇ ਆਪਾਂ ਗੱਲਬਾਤ ਕਰਵਾਉਂਦੇ ਹਾਂ ਉਹਨਾਂ ਨਾਲ ਤੁਹਾਡੀ ਤੇ ਆਪਾਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਮਾਈਂਡ 'ਚ ਕੀ ਚੱਲਦਾ ਹੈਗਾ। ਤੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਫਤਿਹ ਸਾਂਝੀ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਸੀਂ ਦੱਸੋ ਜੀ, ਤੁਹਾਡਾ ਨਾਮ ਹੈ ਗੁਰਦੀਪ ਸਿੰਘ, ਇਹ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ ਤੁਹਾਡਾ ਨਾਮ ਗੁਰਦੀਪ ਸਿੰਘ, ਤੇ ਪਰ ਨਾਲ ਇੱਕ ਸ਼ਬਦ ਲੱਗਦਾ ਫੌਜੀ, ਉਹਦਾ ਕਾਰਨ ਕੀ ਹੈ?
ਹਾਂਜੀ। ਫੌਜੀ।
ਫੌਜੀ ਤੁਹਾਨੂੰ ਕਿਉਂ ਕਹਿੰਦੇ? ਤੁਸੀਂ ਫੌਜ ਵਿੱਚ ਸੀ?
ਉਹ ਮੇਰੇ ਨਹੀਂ ਨਹੀਂ ਮੇਰੇ ਮੈਂ ਨਹੀਂ ਫੌਜੀ ਹੈਗਾ, ਵੈਸੇ ਮੈਨੂੰ ਪ- ਕਹਿੰਦੇ ਸਾਰੇ ਹੀ ਫੌਜੀ ਨੇਗੇ ਤੇ ਮੇਰੇ ਡੈਡੀ ਆਰਮੀ 'ਚ ਸੀਗੇ, ਉਹਨਾਂ ਨੂੰ ਮੰਨ ਕੇ ਫੌਜੀ ਸਾਰੇ ਹੀ ਫੌਜੀ, ਉਹਨਾਂ ਨੂੰ ਵੀ ਫੌਜੀ ਕਹਿੰਦੇ ਸੀ।
ਓਕੇ,
ਉਦੋਂ ਬਾਅਦ ਉਹਨਾਂ ਤੋਂ ਉਹਨਾਂ ਦੀ ਡੈਥ ਹੋ ਗਈ ਸੀਗੀ ਆਰਮੀ ਦੇ ਵਿੱਚ ਹੀ, ਤੇ ਚਲੋ ਸ਼ਹੀਦ ਹੋ ਗਏ ਸੀਗੇ, ਮੰਨ ਕੇ ਚੱਲੋ ਵੀ ਦੇਸ਼ ਦੀ ਰਾਖੀ ਲਈ। ਚਲੋ ਉਦੋਂ ਬਾਅਦ ਛੋਟੀ ਉਮਰ 'ਚ ਹੀ ਫਿਰ ਮੇਰਾ ਵਿਆਹ ਵੀ ਕਰਤਾ ਸੀਗਾ ਉਹਨਾਂ ਦੀ ਡੈਥ ਤੋਂ ਬਾਅਦ। ਤੇ ਉਹਨਾਂ ਦੇ ਮੈਂ ਮੇਰੇ ਵਿਆਹ ਤੋਂ ਬਾਅਦ ਫਿਰ ਨਾਲ ਦੀ ਨਾਲ ਥੋੜ੍ਹੇ ਥੋੜ੍ਹੇ ਬਚਪਨ ਤੋਂ ਹੀ ਵੈਸੇ ਮੈਨੂੰ ਫੌਜੀ ਵਾਲਾ, ਜਿਵੇਂ ਬੱਚੇ ਕਹਿੰਦੇ ਹੁੰਦੇ ਨੇਗੇ, ਫਿਰ ਮੈਨੂੰ ਫੌਜੀ ਫੌਜੀ ਕਹਿਣ ਲੱਗ ਗਏ ਸਾਰੇ।
ਠੀਕ ਹੈ। ਮਤਲਬ ਤੁਹਾਨੂੰ ਇਹ ਕਿਹੜਾ ਫੌਜੀ ਨਾਮ ਤੁਹਾਡੇ ਪਿਤਾ ਤੋਂ ਮਿਲਿਆ ਗਾ, ਪਿਤਾ ਦੇ।
ਹਾਂ, ਪਿਤਾ ਤੋਂ ਮਿਲਿਆ ਮੈਨੂੰ।
ਠੀਕ ਆ, ਕਿਸੇ ਨੂੰ ਕੁਛ ਮਿਲਦਾ, ਕਿਸੇ ਨੂੰ ਵਿਰਾਸਤ ਵਿੱਚ ਤੁਹਾਨੂੰ ਫੌਜੀ ਸ਼ਬਦ ਕਿਹੜਾ ਪਿਤਾ ਮਿਲਿਆ।
ਹਾਂ, ਫੌਜੀ ਫੌਜੀ ਜ਼ਿਆਦਾ ਚੱਲਦਾ ਤੇ।
ਤੁਹਾਨੂੰ ਪਤਾ ਹੋਊਗਾ, ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਕਿਹੜੇ ਫੌਜੀ ਜਾਂ ਆਰਮੀ ਦੇ ਐਕਸ ਮਤਲਬ ਮੈਨ ਨੇ ਜੋ ਵੀ ਨੇ ਹਨਾ, ਉਹ ਇੱਕ ਇਮਾਨਦਾਰ ਹੁੰਦੇ ਨੇਗੇ।
ਹੂੰ।
ਤੁਸੀਂ ਵੀ ਇਮਾਨਦਾਰੀ ਦੀ ਮਿਸਾਲ ਹੋ।
ਹੂੰ।
ਮੈਂ ਪਹਿਲਾਂ ਵੀ ਸੁਣਦਾ ਸੀਗਾ, ਤੁਸੀਂ ਪਾਰਟੀ ਤੋਂ ਹਟ ਕੇ ਕੰਮ ਕਰਦੇ ਹੋ, ਤੁਹਾਡੇ ਲਈ ਸਾਰੇ ਬਰਾਬਰ ਨੇ, ਤੁਹਾਡੇ ਕੋਲ ਅਕਾਲੀ ਵੀ ਆਉਂਦੇ ਨੇ, ਕਾਂਗਰਸੀ ਵੀ ਆਉਂਦੇ ਨੇ।
ਹਾਂਜੀ। ਹਾਂਜੀ। ਸਾਰੇ ਸਾਰੇ।
ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿਹੜੇ ਇੱਥੇ ਕਰਮਗੜ੍ਹ ਦੇ ਵਿੱਚ ਤੁਸੀਂ ਚੋਣ ਲੜ ਰਹੇ ਹੋ, ਉਹ ਵਾਰਡ ਨੰਬਰ ਕਿੰਨਾ ਹੈਗਾ?
ਵਾਰਡ ਨੰਬਰ ਛੇ ਤੋਂ ਚੋਣ ਲੜ ਰਿਹਾ ਮੈਂ ਪੰਚ।
ਅੱਛਾ, ਛੇ ਨੰਬਰ ਵਾਰਡ ਤੋਂ ਚੋਣ ਲੜ ਰਹੇ ਹੋ।
ਹਾਂ।
ਤੇ ਇੱਥੇ ਪਹਿਲਾਂ ਵੀ ਕੋਈ ਤੁਹਾਡੇ ਕੋਈ ਆਪੋਜ਼ਿਟ ਹੈਗਾ ਗਾ ਕੋਈ?
ਹਾਂਜੀ, ਹੈਗੇ ਨੇ।
ਕੌਣ ਆ ਉਹ?
ਉਹ ਨਾ ਕਹਿੰਦੇ ਉਹਨਾਂ ਮਾਨਾ ਨਾਮ ਦੇ।
ਅੱਛਾ, ਮਾਨਾ, ਠੀਕ ਆ, ਉਹ ਵੀ ਮੈਂ ਸੁਣਿਆ ਵੀ ਵਧੀਆ ਨੇ। ਚਲੋ ਮਾਨਾ ਤੁਹਾਡੇ ਉਹਨਾਂ ਨਾਲ ਉਹਨਾਂ ਦੇ ਵਿਰੁੱਧ ਖੜਨ ਦਾ ਕਾਰਨ ਕੀ ਰਿਹਾਗਾ?
ਹਾਂਜੀ। ਉਹਨਾਂ ਦੇ ਵਿਰੁੱਧ ਖੜਨ ਜਾਂ ਬਸ ਇੱਕ ਥੋੜਾ ਜਿਹਾ ਅਨਪੜ੍ਹਤਾ ਵੀ ਹੋ ਜਾਂਦੀ ਹੈ, ਜਿਵੇਂ ਪਹਿਲਾਂ ਵਾਲੇ ਪੰਚਾਂ ਤੋਂ ਉਹਨਾਂ ਦੀ ਪੰਚ- ਮੇਰੇ ਵਿਚਾਰਾਂ ਦਾ ਹੈਗਾ ਗਾ ਸਾਡਾ ਫਰਕ ਹੁੰਦਾ ਗਾ, ਜਿਵੇਂ ਮੇਰਾ ਹੋਰ ਤਰ੍ਹਾਂ ਚੱਲਣਾ ਤੇ ਉਹਨਾਂ ਦਾ ਹੋਰ ਤਰ੍ਹਾਂ ਚੱਲਣਾ।
ਤੁਹਾਡੇ ਵਿਚਾਰ ਨਹੀਂ ਮਿਲਦੇ ਜਾਂ ਕੀ ਕੀ ਗੱਲ?
ਮੇਰਾ ਕੁਛ ਹੋਰ ਸੋਚ ਆ ਪਿੰਡ ਲਈ, ਸਾਰੇ ਪਿੰਡ ਲਈ, ਤੇ ਉਹਨਾਂ ਦੀ ਹੋਰ ਸੋਚ ਆਉਣੀ ਆ।
ਆਪਾਂ ਮੰਨ ਲੈਂਦੇ ਹਾਂ ਵੀ ਤੁਸੀਂ ਅੱਜ ਇੱਕ ਕੈਂਡੀਡੇਟ ਹੋ, ਕਰਮਗੜ੍ਹ ਪਿੰਡ ਵਿੱਚ ਕੈਂਡੀਡੇਟ ਬਣ ਕੇ ਖੜੇ ਹੋ ਛੇ ਨੰਬਰ ਵਾਰਡ ਦੇ, ਤੁਸੀਂ ਜਿੱਤ ਜਾਂਦੇ ਹੋ, ਇੱਕ ਪੰਚ ਵਧੀਆ ਤਰ੍ਹਾਂ ਦੇ ਪੰਚ ਬਣ ਜਾਂਦੇ ਹੋ, ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਕਿਹੜਾ ਹੁੰਦਾ? ਤੁਸੀਂ ਕੀ ਸੋਚਦੇ ਹੋ, ਤੁਸੀਂ ਆਪਦੇ ਵਾਰਡ ਲਈ ਕੀ ਕੰਮ ਕਰੋਗੇ ਜਾਂ ਪਿੰਡ ਲੈਵਲ ਤੇ ਕੰਮ ਕਰੋਗੇ?
ਪਿੰਡ ਲੈਵਲ ਤੇ ਕੰਮ ਸਟਾਰਟ ਕਰਾਂਗੇ। ਪਹਿਲਾਂ ਤਾਂ ਪਹਿਲਾ ਕੰਮ ਸਕੂਲ ਤੋਂ ਚੱਲਣਾ ਸਟਾਰਟ ਕਰਨਾ, ਜੋ ਕਿ ਮੇਰੀ ਬਹੁਤ ਟਾਈਮ ਦੀ ਇੱਛਾ ਵੀ ਹੈ। ਤੇ ਸਕੂਲੀ ਜਦੋਂ ਟੀਚਰ ਨੇ ਸਾਡੇ, ਉਹ ਜਦੋਂ ਕੰਮ ਕੋਈ ਉਹਨਾਂ ਨੂੰ ਪਤਾ ਹੀ ਹੈ, ਜਦੋਂ ਪਿੰਡ ਦੇ ਕੰਮ ਹੁੰਦੇ ਸੀਗੇ, ਉਹਨਾਂ ਨੇ ਮੈਨੂੰ ਕਹਿਣਾ ਵੀ ਪਿੰਡ ਦੀ ਵੀ ਆਹ ਸਕੂਲ ਦੀ ਇਮਾਰਤ ਦਾ ਕੰਮ ਆ, ਜਾਂ ਸਕੂਲ 'ਚ ਹੁਣ ਅ, ਬੂਟੇ ਬਾਟਿਆਂ ਦਾ ਕੋਈ ਕੰਮ ਆ, ਵੀ ਟੀਚਰਾਂ ਦੀ ਪਹਿਲਾਂ ਪਿੱਛੇ ਸਾਡੇ ਟੀਚਰਾਂ ਦੀ ਬਹੁਤ ਘਾਟ ਹੋ ਗਈ ਸੀਗੀ ਸਕੂਲ ਦੀ।
ਹੂੰ ਹਾਂ, ਕਹਿੰਦੇ ਬਦਲੀ ਕਰਕੇ ਇੱਥੋਂ ਭੇਜ ਦਿੱਤੇ ਗਏ ਸੀਗੇ।
ਹਾਂ, ਬਦਲੀ ਕਰਕੇ ਬਹੁਤ ਚਲੇ ਗਏ ਸੀਗੇ। ਉਹਨਾਂ ਨੇ ਬਹੁਤ ਜ਼ੋਰ ਲਾਇਆ ਸੀ ਮੈਨੂੰ ਵੀ ਬਦਲੀ ਹੋ ਗਈ, ਵਧੀਆ ਟੀਚਰ ਲਿਆਉਣੇ ਆ, ਵੀ ਸਕੂਲ ਦਾ ਰਿਜ਼ਲਟ ਖਰਾਬ ਰਿਹਾ। ਮੈਂ ਉਹਦੀ ਸੋਚ ਮੇਰੀ ਐਂ ਸੀ ਵੀ ਚਲੋ ਜਦੋਂ ਆਪਣੇ ਹੱਥ ਕੁਛ ਬਸ ਆਵੇ ਨਾ, ਪਹਿਲਾਂ ਇੱਥੋਂ ਹੀ ਕੰਮ ਸਟਾਰਟ ਕਰਨਾ ਸਕੂਲ ਦੇ ਪੱਧਰ ਤੇ।
ਕਿਤੇ ਐਦਾਂ ਤਾਂ ਨਹੀਂ ਹੋਊਗਾ ਵੀ ਤੁਸੀਂ ਅਹ, ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿਸੇ ਪਾਰਟੀ ਨਾਲ ਸੰਬੰਧਿਤ ਹੋ? ਅੱਜ ਕਿਹੜੀ ਚੋਣ ਲੜ ਰਹੇ ਹੋ, ਕਿਸੇ ਪਾਰਟੀ ਨਾਲ ਸੰਬੰਧਿਤ?
ਹਾਂਜੀ, ਪਾਰਟੀ ਆਮ ਆਦਮੀ ਪਾਰਟੀ ਤੋਂ ਮੈਂ ਬਹੁਤ ਟਾਈਮ ਸ਼ੁਰੂ ਤੋਂ, ਮੰਨ ਕੇ ਕਈ ਸਾਲ ਹੋ ਗਏ, ਇੱਕ ਇੱਕੋ ਹੀ ਪਾਰਟੀ ਤੋਂ, ਪਹਿਲੀ ਪਾਰਟੀ ਤੇ ਅਖੀਰੀ ਪਾਰਟੀ ਮੇਰੀ ਆਮ ਆਦਮੀ ਪਾਰਟੀ ਸੀ।
ਤੇ ਕਈ ਹੋ ਗਏ ਲਗਭਗ ਮੈਨੂੰ ਲੱਗਦਾ ਲਗਾਤਾਰ ਜੁੜੇ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਜੁੜਿਆ ਹਾਂ ਮੈਂ ਇਹ ਪਾਰਟੀ ਨਾਲ।
ਆਪਣੇ ਛੇ ਨੰਬਰ ਵਾਰਡ ਦੇ ਵਿੱਚ ਵੋਟਾਂ ਕਿੰਨੀਆਂ ਕੁ ਨੇ ਟੋਟਲ?
ਤਿੰਨ ਸੌ ਇਕਤਾਲੀ ਵੋਟਾਂ ਨੇ ਟੋਟਲ।
ਤਿੰਨ ਸੌ ਇਕਤਾਲੀ ਦੇ ਵਿੱਚੋਂ ਕੁਝ ਕੁ ਵੋਟਾਂ ਹੋਣਗੀਆਂ ਜਿਹੜੇ ਤੁਹਾਡੇ ਆਪੋਜ਼ਿਟ ਕੈਂਡੀਡੇਟ ਨੂੰ ਜਾਣਗੀਆਂ।
ਹਾਂਜੀ।
ਮੰਨ ਲਓ ਵੀ ਉਹਨਾਂ ਦੇ ਵਿੱਚੋਂ ਤੁਹਾਨੂੰ ਪਤਾ ਵੀ ਉਹ ਕੈਂਡੀਡੇਟ ਨੇ ਹੁਣ ਵੋਟ ਨਹੀਂ ਪਾਈ, ਤੁਹਾਡੇ ਕੋਲੇ ਆ ਕੇ ਉਹ ਕੰਮ ਕਰਾਉਣ ਆਉਂਦਾ ਕੱਲ੍ਹ ਨੂੰ ਜਿੱਤਣ ਤੋਂ ਬਾਅਦ, ਤੁਸੀਂ ਉਹਨਾਂ ਦਾ ਕੰਮ ਕਰੋਗੇ?
ਹਾਂਜੀ, ਮੈਂ ਨਹੀਂ, ਕੰਮ ਲਈ ਮੈਂ ਹਮੇਸ਼ਾ ਖੜਾਂਗਾ।
ਇਹ ਤਾਂ ਨਹੀਂ ਹੋਊਗਾ ਵੀ ਤੁਸੀਂ ਕਹੋਗੇ ਜਾਂ ਇਹ ਅਕਾਲੀ ਆ ਜਾਂ ਕਾਂਗਰਸੀ ਆ ਤਾਂ ਕੰਮ ਨਹੀਂ ਕਰਨਾ?
ਨਹੀਂ ਨਹੀਂ ਨਹੀਂ, ਇਹ ਮੈਂ ਦੇਖੋ ਜਦੋਂ ਤੋਂ ਮੈਂ ਕੰਮ ਕਰ ਇਹ ਕੰਮ 'ਚ ਪਿਆ ਗਾ ਨਾ, ਸ- ਅਹ ਜਿਸ ਦਾ ਵੀ ਫੋਨ ਆਉਣਾ, ਦਿਨ ਹੋਵੇ ਰਾਤ ਹੋਵੇ, ਮੈਂ ਇਹ ਨਹੀਂ ਦੇਖਣਾ ਵੀ ਹੁਣ ਦਿਨ ਆ ਜਾਂ ਰਾਤ ਆ ਜਾਂ ਬੰਦਾ ਕਿਹੜੀ ਪਾਰਟੀ ਦਾ ਹਨਾ। ਦਿਨ ਜਾਂ ਰਾਤ ਨੂੰ ਜਦੋਂ ਵੀ ਫੋਨ ਆਉਣਾ, ਮੈਂ ਪਹਿਲੇ ਬੋਲ ਤੇ ਜਾਣਾ। ਮੈਂ ਉਹ ਬਾਅਦ 'ਚ ਵੀ ਨਹੀਂ ਪੁੱਛਣਾ ਤੇ ਪਹਿਲਾਂ ਵੀ ਨਹੀਂ ਪੁੱਛਣਾ ਵੀ ਕਿਹੜੀ ਪਾਰਟੀ ਬਣਾਉਣਾ। ਬਸ ਬੰਦੇ ਦਾ ਕੰਮ ਜੋ ਹੋ ਗਿਆ, ਬੰਦੇ ਧੰਨਵਾਦ ਕਰਦਾ, ਬਸ ਠੀਕ ਆ।
ਅਸੀਂ ਸੁਣਦੇ ਆ ਰਹੇ ਹਾਂ ਕਿਹੜਾ ਗੁਰਦੀਪ ਸਿੰਘ ਆ ਵੀ ਇੱਕ ਅਣਥੱਕ ਸੇਵਾਦਾਰ ਆ, ਬਹੁਤ ਸੇਵਾ ਕਰਦਾ ਸੀਗਾ, ਬਿਨਾਂ ਥੱਕੇ ਸੇਵਾ ਕਰਦਾ ਗਾ, ਨੌਜਵਾਨ ਆ।
ਹਾਂਜੀ।
ਸਾਨੂੰ ਇਸ ਤਰ੍ਹਾਂ ਦੇ ਨੌਜਵਾਨਾਂ ਦੀ ਲੋੜ ਹੁੰਦੀ ਆ, ਪਰ ਨੌਜਵਾਨੀ ਦੇ ਨਾਲ ਨਾਲ ਜਦੋਂ ਨੌਜਵਾਨਾਂ ਦੀ ਗੱਲ ਚੱਲਦੀ ਹੈ ਤਾਂ ਨਾਲ ਹੀ ਨਸ਼ੇ ਦੀ ਗੱਲ ਚੱਲਦੀ ਆ, ਕਿਉਂਕਿ ਨੌਜਵਾਨ ਨਸ਼ਾ ਵੀ ਬਹੁਤ ਕਰਦੇ ਨੇ।
ਹਾਂਜੀ। ਹਾਂਜੀ।
ਤੁਸੀਂ ਉਹਨਾਂ ਲਈ ਕੋਈ ਕਦਮ ਚੱਕੇ ਸੀ ਜਾਂ ਹੁਣ ਚੱਕਣਾ ਚਾਹੁੰਦੇ ਹੋ ਕਿ ਇਸ ਤੋਂ ਬਾਅਦ ਤੁਹਾਡੇ ਪਾਵਰ ਹੱਥ 'ਚ ਆ ਜਾਊਗੀ?
ਹਾਂਜੀ, ਜ਼ਰੂਰ, ਬਿਲਕੁਲ। ਹਾਂਜੀ, ਪਿੰਡ ਪੱਧਰ ਤੇ ਤਾਂ ਜ਼ਰੂਰ ਚੱਕਾਂਗੇ ਚੱਕਾਂਗੇ, ਜੋ ਬਾਕੀ ਤਾਂ ਦੂਰ ਦੀ ਗੱਲ ਆ ਥੋੜ੍ਹੀ ਜਿਹੀ ਪੰਜਾਬ ਪੱਧਰ ਜਿਵੇਂ ਕਹਿੰਦੇ ਨੇ ਕਿ ਇਹਨਾਂ ਦੀ ਸਰਕਾਰ ਨੇ ਹਨਾ, ਸਰਕਾਰ ਤੇ ਹੀ ਬਹੁਤ ਲੱਗਦਾ ਤਾਂ ਹਾਂ, ਇਹ ਲੱਗਦਾ ਚਲੋ ਉਹ ਥੋੜ੍ਹੀ ਜਿਹੀ ਵੱਡੀਆਂ ਗੱਲ ਹੈ, ਪਰ ਪਿੰਡ ਲੈਵਲ ਤੇ ਜਿੰਨਾ ਹੋਇਆ ਉਨਾ ਜ਼ਰੂਰ ਕਰਾਂਗੇ।
ਹੂੰ ਸਰਕਾਰ ਤੁਹਾਡੀ ਆ, ਤੁਸੀਂ ਕੁਝ ਵੀ ਕਰ ਸਕਦੇ ਹੋ।
ਕਰਦੇ ਵੀ, ਕਰਿਆ ਵੀ ਆ ਤੇ ਕਰਾਂਗੇ ਵੀ।
ਅਹ ਮੰਨ ਲਓ ਵੀ ਵੈਸੇ ਇੱਕ ਇੱਕ ਪਿੰਡ ਦੇ ਵਿੱਚ ਰਹਿੰਦੇ ਆ, ਵਾਰਡ ਮਤਲਬ ਬਣੇ ਹੋਏ ਨੇ ਵਾਰਡ, ਹਰ ਇੱਕ ਅਲੱਗ-ਅਲੱਗ ਵਾਰਡ ਨੇ, ਕਿਸੇ ਹੋਰ ਵਾਰਡ ਦਾ ਜਾਂ ਤੁਸੀਂ ਆਪਣੇ ਵਾਰਡ ਦਾ ਕੋਈ ਨਸ਼ੇ ਦੇ ਵਿੱਚ ਫੜਿਆ ਜਾਂਦਾਗਾ, ਤੁਸੀਂ ਉਹਦੀ ਸਪੋਰਟ ਕਰੋਗੇ?
ਹਾਂਜੀ। ਨਹੀਂ ਨਹੀਂ, ਕਦੇ ਵੀ ਨਹੀਂ।
ਉਹਦੀ ਜ਼ਮਾਨਤ ਕਰੋਗੇ?
ਤੇ ਕੀ ਨਹੀਂ ਕਰੀ ਵੀ ਨਹੀਂ ਤੇ ਕਰਨੀ।
ਇਹ ਕਦੇ ਇਹ ਨਾ ਹੋਵੇ ਅੱਜ ਤੁਸੀਂ ਕੈਮਰੇ ਤੇ ਕਹਿ ਰਹੇ ਹੋ ਕਿ ਅਸੀਂ ਉਹਦੀ ਸਪੋਰਟ ਨਹੀਂ ਕਰਾਂਗੇ, ਕੱਲ ਨੂੰ ਤੁਹਾਡੇ ਆਪਦਾ ਕੋਈ ਮਿੱਤਰ, ਕੋਈ ਦੋਸਤ ਨਸ਼ੇ ਵਿੱਚ ਫੜਿਆ ਜਾਂਦਾਗਾ, ਤੁਸੀਂ ਉਹਦੀ ਸਪੋਰਟ ਲਈ ਖੜੇ ਹੋਵੋਗੇ?
ਨਹੀਂ, ਸਭ ਨੂੰ ਨਹੀਂ, ਸਭ ਨੂੰ ਪਤਾ ਹੀ ਆ ਪਹਿਲਾਂ ਜੋ ਵੀ ਹੋਇਆਗਾ, ਉਦੋਂ ਵੀ ਪਤਾ ਗਾ, ਪਿੰਡ ਦੇ ਬਹੁਤ ਬੰਦਿਆਂ ਨੂੰ ਪਤਾ ਗਾ ਵੀ ਇਹ ਗਏ ਨਹੀਂ ਹੈਗੇ।
ਲੋਕਾਂ ਨੇ ਇਹੀ ਵੀਡੀਓ ਕਲਿੱਪ ਚੱਕ ਚੱਕ ਮੂਹਰੇ ਲਾਉਣੀ ਆ ਵੀ ਤੂੰ ਤਾਂ ਕਹਿੰਦਾ ਸੀਗਾ ਵੀ ਅਸੀਂ ਸਪੋਰਟ ਨਹੀਂ ਕਰਨੀ, ਹੁਣ ਸਪੋਰਟ ਕਰ ਰਹੇ ਹਾਂ।
ਹਾਂ, ਆਪਾਂ ਦੇਣਦਾਰ ਆਂਗੇ ਇਹ ਗੱਲ ਦੇ।
ਹਾਂ, ਚਲੋ ਵਧੀਆ ਗੱਲ ਆ, ਤੁਸੀਂ ਇਮਾਨਦਾਰੀ ਦੀ ਮਿਸਾਲ ਹੋ। ਅਸੀਂ ਤੁਹਾਨੂੰ ਕੈਮਰੇ ਤੇ ਸਾਰਾ ਕੁਝ ਇਹ ਤਾਂ ਕਹਾ ਰਹੇ ਹੋ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਇਹ ਗੱਲ ਤੇ ਪੱਕੇ ਰਹੋ, ਤੁਸੀਂ ਇਹ ਵੀਡੀਓ ਬਾਰ-ਬਾਰ ਦੇਖੋ ਤੇ ਵੀ ਇਸ ਤੋਂ ਬਾਅਦ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਤੁਸੀਂ ਕਹੋ ਵੀ ਹਾਂ ਮੈਂ ਇੱਕ ਵੀਡੀਓ ਕਰਕੇ ਹੀ ਬਚ ਕੇ ਰਹੂੰ।
ਹਾਂਜੀ। ਹਾਂਜੀ।
ਠੀਕ ਹੈ। ਤੇ ਦੂਜੀ ਗੱਲ ਹੈ, ਕਿਹੜੇ ਤੁਹਾਡੇ ਇੱਥੇ ਸਰਪੰਚ ਨੇ, ਦੋ ਸਰਪੰਚ ਨੇ, ਤੁਹਾਡੇ ਦੋਨਾਂ ਨਾਲ ਵਿਚਾਰ ਮਿਲਦੇ ਆ ਜਾਂ ਇੱਕ ਨਾਲ ਹੀ ਵਿਚਾਰ ਮਿਲਦੇ ਆ? ਕੋਈ ਸਪੈਸ਼ਲ ਹੈਗਾ ਕੋਈ, ਜਾਂ ਤੁਸੀਂ ਇਹਨਾਂ ਬਾਰੇ ਦੱਸਣਾ ਹੀ ਨਹੀਂ ਚਾਹੁੰਦੇ?
ਨਹੀਂ, ਸਪੈਸ਼ਲ ਤਾਂ ਨਹੀਂ ਦੋਵੇਂ। ਚਲੋ ਵੈਸੇ ਤਾਂ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਵਿਚਾਰ ਮਿਲਦੇ ਆਪਣੇ, ਬਸ ਥੋੜ੍ਹਾ ਜਿਹਾ ਆਪਾਂ ਨੂੰ ਹਟ ਕੇ ਵੀ ਕਰਨਾ ਜ਼ਰੂਰ ਹੁੰਦਾ ਨਾ, ਜੇ ਕਈ ਸਾਰੇ ਵਿਚਾਰ ਵੀ ਨਹੀਂ ਮਿਲਦੇ ਹੁੰਦੇ ਆਪਣੇ ਕਿਸੇ ਨਾਲ, ਤੇ ਇਸ ਲਈ ਆਪਾਂ ਨੂੰ ਫਿਰ ਇਹ ਕੰਮ 'ਚ ਆਉਣਾ ਪੈਂਦਾ, ਜ਼ਰੂਰੀ ਆ।
ਇਹ ਇੱਕ ਰਾਜਨੀਤਿਕ ਪਾਰਟੀ ਦੇ ਵਿੱਚ ਤੁਸੀਂ ਕਦੇ ਇਹ ਸੋਚਿਆ, ਮੈਂ ਤਾਂ ਪਹਿਲਾਂ ਇਹ ਸੁਣਦਾ ਹੁੰਦਾ ਸੀ ਕਦੇ ਕਿਹੜੇ ਗੁਰਦੀਪ ਸਿੰਘ ਆ ਉਹ ਐਮ ਐਲ ਏ ਦੀ ਜਾਂ ਇੱਕ ਹੁੰਦਾ ਵੀ ਸਰਪੰਚ ਦੀ ਚੋਣ ਲੜੂਗਾ, ਪਰ ਇਹਨਾਂ ਤੇ ਪਤਾ ਲੱਗਿਆ ਵੀ ਗੁਰਦੀਪ ਸਿੰਘ ਇੱਕ ਮੈਂਬਰ ਦੇ ਰੂਪ ਵਿੱਚ ਸਾਹਮਣੇ ਆ ਗਿਆ।
ਬਸ ਮੈਂ ਤਾਂ ਇਹ ਵੀ ਨਹੀਂ ਸੀਗਾ ਆਪਣਾ ਐ ਹੁੰਦਾ ਸੀ ਵੀ ਚਲੋ ਠੀਕ ਆ ਹਨਾ, ਬਾਕੀ ਸਾਰੇ ਕਹਿੰਦੇ ਹੁਣ ਜਿਵੇਂ ਪ੍ਰੈਸ਼ਰ ਚ ਜਦੋਂ ਆਪਣੀ ਪਿੰਡ ਦੀ ਮੰਨ ਕੇ ਜਾਵੇ ਨਗਰ ਦੀ ਮੇਰੇ ਵਾਰਡ ਦੀ ਸੰਗਤ ਆਈ ਨਾ, ਮੈਂ ਮੈਂ ਤਾਂ ਸੁੱਤਾ ਪਿਆ ਸੀ, ਮੈਨੂੰ ਨਹੀਂ ਸੀ ਪਤਾ, ਮੈਂ ਮੈਂ ਸਵੇਰ ਨੂੰ ਚੋਣ ਐਲਾਨਿਆ ਜਾਣਾ ਗਾ, ਮੈਂ ਮੈਨੂੰ ਨਹੀਂ ਸੀ ਪਤਾ ਇਹ ਗੱਲ ਦਾ।
ਕਿਸੇ ਦਾ ਜ਼ਿਆਦਾ ਪ੍ਰੈਸ਼ਰ ਆ ਗਿਆ? ਹੂੰ
ਮੈਂ ਸੁੱਤਾ ਪਿਆ ਸੀਗਾ ਤੇ ਪਿੰਡ ਦੀ ਸੰਗਤ ਆਈ, ਮੈਂ ਫਿਰ ਵੀ ਹਜੇ ਮੈਂ ਕਿਹਾ ਚੱਲ ਸੋਚਾਂਗੇ। ਇੱਕ ਦਿਨ ਲੰਘ ਗਿਆ, ਦੂਜੇ ਦਿਨ ਤੇ ਹੋਰ ਜ਼ਿਆਦਾ ਮਾਤਰਾ 'ਚ ਮੰਨ ਕੇ ਜ਼ਿਆਦਾ ਗਿਣਤੀ 'ਚ ਸੰਗਤ ਆਈ, ਫਿਰ ਮੈਨੂੰ ਉੱਥੇ ਨਾ ਹੋਈ ਨਹੀਂ ਮੈਥੋਂ।
ਜਾਣੀ ਕਿ ਜ਼ਿਆਦਾ ਪ੍ਰੈਸ਼ਰ ਪੈਣ ਦੇ ਕਾਰਨ ਤੁਸੀਂ
ਫਿਰ ਮੈਂ ਚਲੋ ਜਿਵੇਂ ਸੰਗਤ ਦਾ ਫੈਸਲਾ ਚਲੋ ਹਨਾ ਆਪਾਂ ਕਰ ਲੈਂਦੇ, ਠੀਕ ਹੈ।
ਬਸ ਅਸੀਂ ਇੰਨੀ ਕੁ ਦੁਆ ਕਰਦੇ ਹਾਂ ਤੁਹਾਡੀਆਂ ਕਿਹੜੀਆਂ ਮਨੋਕਾਮਨਾ ਪੂਰੀਆਂ ਹੋਣ। ਤੇ ਬਸ ਇੱਕ ਛੋਟਾ ਜਿਹਾ ਸਵਾਲ ਆ ਤੇ ਵੀ ਇਦਾਂ ਵੀ ਸ- ਕਿਹੜਾ ਨਸ਼ਾ, ਸਭ ਤੋਂ ਪਹਿਲਾਂ ਅਸੀਂ ਕਹਿੰਦੇ ਹਾਂ ਵੀ ਤੁਸੀਂ ਨਸ਼ਾ ਰੋਕਿਆ ਜਾਵੇ, ਨਸ਼ੇ ਦਾ ਦਰਿਆ ਬਹੁਤ ਚੱਲ ਰਿਹਾ। ਇੱਕ ਪੰਚ ਦੀ ਬਹੁਤ ਵੱਡੀ ਪਾਵਰ ਹੁੰਦੀ ਆ ਵੀ ਉਹ ਕਿਹੜਾ ਸਰਪੰਚ ਨਾਲ ਰਲ ਕੇ ਗਾਹਾਂ ਪੁਲਿਸ ਥਾਣੇ ਤੱਕ ਜਾ ਕੇ ਨਸ਼ਾ ਰੋਕ ਸਕਦਾ ਗਾ।
ਹਾਂਜੀ।
ਤੇ ਇਹਦੇ ਤੋਂ ਤੁਸੀਂ ਦੂਰ ਰੱਖੋ ਸਾਰੇ ਸਾਰੇ ਨਗਰ ਨੂੰ। ਤੇ ਜਾਂ ਕੋਈ ਲਾਇਬ੍ਰੇਰੀਆਂ ਵਗੈਰਾ, ਜਿਵੇਂ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ, ਲਾਇਬ੍ਰੇਰੀਆਂ ਖੋਲ੍ਹਣ ਦੀ ਗੱਲ ਕਹਿੰਦੇ ਸੀਗੇ, ਚਾਹੇ ਉਹ ਸ- ਸਰਪੰਚ ਦੋ ਦੋਨਾਂ ਦਾ ਕੋਈ ਮਰਜ਼ੀ ਹੋਵੇ, ਜਗਦੇਵ ਸਿੰਘ ਹੋਵੇ ਜਾਂ ਹਰਕੇਸ਼ ਸਿੰਘ ਹੋਵੇ, ਜਿਹੜਾ ਮਰਜ਼ੀ ਹੋਵੇ, ਉਹਨਾਂ ਦੇ ਨਾਲ ਤੁਸੀਂ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਸਕੋ।
ਹਾਂਜੀ ਹਾਂਜੀ, ਚਾਹੇ ਆਪਣੇ ਹਰਕੇਸ਼ ਸਿੰਘ ਹੋ। ਹਾਂਜੀ ਹਾਂਜੀ ਕਰ
ਮੇਨ ਕੰਮ ਹੁੰਦਾ ਪਿੰਡ ਦੇ ਨਗਰ ਦਾ ਕੰਮ ਕਰਨਾ।
ਹਾਂਜੀ।
ਤੇ ਇੰਨਾ ਕੁ ਕਹਿੰਦੇ ਹੋਏ ਇਜਾਜ਼ਤ, ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।